ਆਇਓ ਅਜੇ ਡਿਡਸ ਸਾਭ ਦੀ ਕੋਠੀ ਸਰ ਰਜੇਸ਼ ਜੀ ਦਾ ਫੋਨ ਆਇਆ ਸੀ ਏਡੀਸੀ ਸਾਭਜੀ ਤੇ ਗਨਮੈਨ ਜੀ ਦਾ ਤੇ ਇਹ ਬਿੱਟੂ ਜੀ ਕੀ ਦਾ ਸਾਤ ਦੀ ਕੋਠੀ ਸੱਪ ਆ ਗਿਆ ਤੇ ਮੈਂ ਉਹਨਾਂ ਨੇ ਕਿਹਾ ਵੀ ਠੀਕ ਹੈ ਜੀ ਮੈਂ ਰਾਮਚੰਦ ਕਲੋਨੀ ਦੇ ਵਿੱਚ ਸੱਪ ਰੈਸਕਿਊ ਕਰ ਰਿਹਾ ਸੀਗਾ ਤੇ ਉੱਥੋਂ ਮੈਂ ਰਾ ਸੱਪਰ ਅਸੀਵ ਕਰਕੇ ਤੇ ਏਡੀਸੀ ਜੀ ਦੀ ਕੋਠੀ ਪਹੁੰਚ ਗਿਆ ਨੋ ਨੰਬਰ ਕੁਆਟਰ ਜਿਹੜਾ ਉਹਨਾਂ ਦਾ ਤੇ ਉਹਨਾਂ ਦੇ ਗਨਮੈਨ ਨੇ ਫਿਰ ਮੈਨੂੰ ਦੱਸਿਆ ਵੀ ਬਿੱਟੂ ਭਾਜੀ ਕੀ ਨਾ ਹੁੰਦਾ ਦੌੜ ਕੇ ਆਇਆ ਕਿਉਂਕਿ ਸੱਪ ਜਿਹੜਾ ਪਿਛਲੀ ਸਾਈਡ ਤੇ ਹੀ ਬੈਕ ਸਾਈਡ ਤੇ ਉਨੇ ਆ ਕੇ ਤੇ ਫੜਾ ਫੜ ਗੇਟ ਖੋਲ ਕੇ ਤੇ ਮੁਰਕੇ ਦੁਬਾਰਾ ਉਸੇ ਚੱਲ ਗਿਆ ਉਹਦੇ ਬਾਅਦ ਅਸੀਂ ਪੋਜੀਸ਼ਨ ਦੇ ਵਿੱਚ ਗਏ ਆ ਤੇ ਪੋਜੀਸ਼ਨ ਲਈ ਜਾ ਕੇ ਆਪਣੀ ਤੇ ਵੇਖਿਆ ਤੇ ਕੀ ਨਾ ਸੱਪ ਬਿਲਕੁਲ ਹੀ ਉਹਨਾਂ ਦੇ ਮੇਨ ਜਿਹੜਾ ਬੂਹਾ ਵਾ ਜਿੱਥੇ ਯਾਨੀ ਕਿ ਗਨਮੈਨ ਨੇ ਆਪਣਾ ਮੰਜਾ-ਮੁੰਜਾ ਰੱਖਿਆ ਹੁੰਦਾ ਬੂਹੇ ਦੇ ਵਿੱਚ ਬੈਠਾ ਸੀਗਾ ਤੇ ਉਹਨੂੰ ਫਿਰ ਅਸੀਂ ਬੜੇ ਵਧੀਆ ਤਰੀਕੇ ਦੇ ਨਾਲ ਜਿਹੜਾ ਵਾ ਉਥੋਂ ਰੈਸਕਿਊ ਕਰ ਲਿਆ ਉਥੋਂ ਕਿਹੜਾ ਸੱਪ ਉਸ ਸਪੈਕਟਿਕਲ ਕੋਬਰਾ ਸੀਗਾ ਖਤਰਨਾਕ ਹੁੰਦਾ ਬਿਲਕੁਲ ਜੀ ਇਹ ਕਿਹਦਾ ਹੁਣ ਇਹ ਜਿਹੜਾ ਮਹੀਨਾ ਹੁਣ ਚੜਨਾ ਅੱਗੇ ਸਤਵਾਂ ਉਹ ਸਤਵਾਂ ਮਹੀਨੇ ਦੇ ਵਿੱਚ ਕਿਹਦਾ ਸਪੈਕਟਿਕਲ ਕੋਬਰਾ ਜਿਹੜਾ ਤੇ ਕਾਮਨ ਕ੍ਰੇਟ ਜਿਹੜਾ ਇਹ ਬਾਹਰ ਆ ਜਾਊਗਾ ਹੁਣ ਮਤਲਬ ਬਰਸਾਤ ਦੇ ਦਿਨਾਂ 'ਚ ਬਿੱਲਾ ਵਗੈਰਾ 'ਚ ਜ਼ਮੀਨ ਦੇ ਥੱਲੇ ਪਾਣੀ ਵੜ ਜਾਂਦਾ ਇਸ ਕਰਕੇ ਬਾਹਰ ਹਾਂਜੀ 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 ਕਿਉਂਕਿ ਇਹ ਜਿਹੜੇ ਆ ਇਹ ਟਾਈਮ ਟੂ ਟਾਈਮ ਆਂਦੇ ਨੇ ਪਹਿਲਾ ਟਾਈਮ ਜਿਹੜਾ ਸੀਗਾ ਉਹ ਸੀਗਾ ਉਹਦਾ ਦਮਨ ਸੱਪ ਦਾ ਹੁਣ ਜਿਹੜਾ ਵਾ ਉਹ ਸਪੈਕਟਿਕਲ ਕੋਬਰਾ ਦਾ ਤੇ ਕਾਮਨ ਕ੍ਰੇਟ ਦਾ ਤਿੰਨ ਮਹੀਨੇ ਇਹ ਜਿਹੜਾ ਯੋਰ ਰੋਵੇਗਾ ਇਹ ਕੋਠੀ ਐਡੀਸੀ ਸਾਡੀ ਕੋਠੀ ਕੱਚੀ ਜਗ੍ਹਾ ਕੋਈ ਕਿੱਥੋਂ ਨਿਕਲਿਆ ਸਭ ਨਹੀਂ ਕੱਚੀ ਜਗ੍ਹਾ ਨਹੀਂ ਹੈਗੀ ਪਿੱਛੇ ਹੈ ਤਾਂ ਕੀਦਾ ਸਫਾਈ ਹੈ ਬਿਲਕੁਲ ਲੇਕਿਨ ਜਿਹੜੇ ਸੱਪ ਨੇ ਉਹਨਾਂ ਨੇ ਇਹ ਥੋੜਾ ਵੇਖਣਾ ਮੈਂ ਵੀ ਕੀ ਨਾ ਏਡੀਸੀ ਜੀ ਦੀ ਕੋਠੀ ਆ ਚਾਹੇ ਕਿਸੇ ਹੋਰ ਅਫੀਸਰ ਦੀ ਲੇਕਿਨ ਕੱਚੀ ਜਗ੍ਹਾ ਤੇ ਜ਼ਿਆਦਾ ਹੁੰਦੇ ਆ ਨਾ ਹਾਂਜੀ ਹਾਂਜੀ ਕੱਚੀ ਜਗ੍ਹਾ ਦੇ ਉੱਤੇ ਹੁੰਦੇ ਨੇ ਲੇਕਿਨ ਇਹਨਾਂ ਵਾਂਗੂ ਕੋਈ ਸੇਫ ਜਗ੍ਹਾ ਜਿਹੜੀ ਹੁੰਦੀ ਆ ਜਿੱਥੇ ਕੋਈ ਆਂਦਾ ਜਾਂਦਾ ਨਾ ਹੋਵੇ ਇਸ ਕਰਕੇ ਕਿਉਂਕਿ ਇਹ ਖਾਪੀ ਕੇ ਆਪਣਾ ਜਿਹੜਾ ਟਿਕਾਣਾ ਮੋੜ ਕੇ ਲੱਭਦੇ ਨੇ ਵੀ ਉੱਥੇ ਕਿਤੇ ਰਮਾਨਾ ਬੈ ਕੇ ਚੀਜ਼ ਪਚਾ ਲਈ ਜਾਏ ਕਿਉਂਕਿ ਕਾਫੀ ਜਿਹੜਾ ਉਹਨੇ ਖਾਦਾ ਖੁੱਦਾ ਹੋਇਆ ਸੀ ਡੱਡੂ ਡੁੱਡੂ ਵਗੈਰਾ ਤੇ ਅੱਜਕੱਲ ਬਰਸਾਦੇ ਦੇ ਨਾਲ ਜਾਮ ਨਿਕਲਦੇ ਐ ਕਿੰਨਾ મતਲਬ ਖਤਰਾ ਮਸੂਤ ਹੁੰਦਾ ਲੋਕਾਂ ਨੂੰ ਜਿਹੜੇ आलेਦਵਾਲੇ ਕੱਚੀ ਜਗ੍ਹਾ ਹੋਏ ਜਿਨ੍ਹਾਂ ਦੇ ਖੋਲੇ ਖੋਲੇ ਹੋਣ ਦੇਖੋ ਜੀ ਖਤਰੇ ਦੀ ਜੇ ਗੱਲ ਕੀਤੀ ਜਾਵੇ ਤੇ ਜਦੋਂ ਇਨਸਾਨ ਸੱਪ ਨੂੰ ਦੇਖ ਲੈਂਦਾ ਨਾ ਤੇ ਉਹਦੇ ਮਾਈਂਡ ਦੇ ਵਿੱਚ ਸਭ ਤੋਂ ਪਹਿਲਾਂ ਚੀਜ਼ ਇਹ ਹੁੰਦੀ ਆ ਵੀ ਇਹਨੂੰ ਮਾਰੋ ਲੈਕਨ ਇਨਸਾਨ ਦੇ ਵਿੱਚ ਇੰਨੀ ਹਿੰਮਤ ਨਹੀਂ ਪੈਂਦੀ ਵੀ ਇਹਨੂੰ ਜਾਨੀ ਕਿ ਸੱਪ ਨੂੰ ਮਾਰਨ ਵਾਸਤੇ ਅੱਗੇ ਜਾਵੇ ਕਿਉਂਕਿ ਅੱਧੇ ਨਾਲੋਂ ਵੱਧ ਜਿਹੜਾ ਬੰਦਾ ਨਾ ਉਹ ਸੱਪ ਨੂੰ ਵੇਖ ਕੇ ਜਿਹੜਾ ਨਾ ਉਹ ਮੁੱਕ ਜਾਂਦਾ ਵਾ ਮਰ ਫਿਰ ਵੀ ਕੀਦਾ ਚਲੋ ਜਿਹੜਾ ਵੀ ਇਹ ਜੀਵ ਹੈਗਾ ਇਹ ਆਪਣੀ ਜਾਨ ਬਚਾਉਣ ਵਾਸਤੇ ਬੰਦੇ ਦੇ ਉੱਤੇ ਜਿਹੜਾ ਅਟੈਕ ਕਰਦਾ ਵਾ ਲੇਕਨ ਬੰਦੇ ਨੂੰ ਡਰਾਉਂਦਾ ਵਾ ਹੈ ਵੀ ਕੀਦਾ ਮੇਰੇ ਲੱਗੇ ਨਹੀਂ ਆਣਾ ਤੁਸੀਂ ਹੁਣ ਤੱਕ ਕਾਫੀ ਰੈਸਕਿਊ ਕਰ ਚੁੱਕੇ ਹੋ ਕਿੰਨੇ ਕ ਸੱਪ ਪੜੇ ਔਰ ਕਿੱਥੇ ਛੱਡਦੇ ਹੋ ਫਿਰ ਦੇਖੋ ਜੀ ਅਸੀਂ ਲਗਭਗ ਮੈਨੂੰ 41 ਮਹੀਨਾਂ ਲੱਗ ਗਿਆ ਜੇ ਤੇ ਮੈਂ 20000 ਤੋਂ ਉੱਤੇ ਉੱਤੇ ਸੱਪ ਜਿਹੜੇ ਆ ਰੈਸਕਿਊ ਕਰ ਦਿੱਤੇ ਨੇ ਹੋਰ ਕਈ ਤਰ੍ਹਾਂ ਦੇ ਜੰਗਲੀ ਜਾਨਵਰ ਨੇ ਲੇਕਿਨ ਇਹ ਆਪ ਵੀ ਕੀ ਨਾ ਹੁਣ ਇਹ ਦੇ ਵੇਖੋ ਵੀ ਪੈਲੀਆਂ ਦੇ ਵਿੱਚ ਸੱਪ ਛੱਡਣਾ ਜਿਹੜਾ ਉਹ ਅਲਾਉਡ ਨਹੀਂ ਹੈਗਾ ਕਿਉਂਕਿ ਪੈਲੀਆਂ ਦੇ ਵਿੱਚ ਅੱਜ ਕੱਲ ਝੋਲਾ ਚਾਣਾ ਲੱਗ ਰਿਹਾ ਵਾ ਲੇਕਿਨ ਜਿੱਥੇ ਸਾਡੇ ਫੋਰਸ ਡਿਪਾਰਟਮੈਂਟ ਦਾ ਥੋੜਾ ਬੋਤਾ ਜੰਗਲ ਪੈਂਦਾ ਜਾ ਜਿੱਦਾਂ ਗਲੜੀ ਤੁਸੀਂ ਦੇ ਉੱਤੇ ਚੱਲ ਜਾਓ ਚਾਹੇ ਕੋਈ ਨਹਿਰ ਦਾ ਕੰਡਾ ਚੱਲ ਜਾਓ ਕੋਈ ਸੂਏ ਦਾ ਕੰਡਾ ਚੱਲ ਜਾਓ ਉੱਥੇ ਇਹੀ ਇਹਨੂੰ ਯਾਨੀ ਕਿ ਸੱਪ ਨੂੰ ਜਿਹੜਾ ਫਿਰ ਛੱਡ ਦਿੰਨੇ ਆ ਕਿਉਂਕਿ ਸਾਰੇ ਗੁਰਦਾਸਪੁਰ ਦੇ ਵਿੱਚ ਕਿ ਨਾ ਹਰ ਥਾਂ ਦੇ ਉੱਤੇ ਕਲੋਨੀਆਂ ਜਿਹੜੀਆਂ ਬਣ ਚੁੱਕੀਆਂ ਨੇ ਤੇ ਜੀਵ ਜਿਹੜੇ ਨੇ ਜੰਗਲੀ ਜਾਨਵਰ ਜਿਹੜੇ ਆ ਉਹਨਾਂ ਦੇ ਘੁੰਮਣ ਫਿਰਨ ਵਾਸਤੇ ਕੋਈ ਜਗ੍ਹਾ ਰਹੀ ਨਹੀਂ ਹੈਗੀ ਇਸ ਕਰਕੇ ਇਹ ਘਰਾਂ ਦੇ ਵਿੱਚ ਜਿਹੜੇ ਆਵੜਦੇ ਨੇ ਲੋ ਕੋ ਯਾਰ ਲੱਭਦੇ ਆ ਉਹਨਾਂ ਨੂੰ ਅਜੜ ਚਾਹੀਦਾ ਹੁੰਦਾ ਬਿਲਕੁਲ ਜੀ ਬਿਲਕੁਲ ਕਹਿੰਦਾ ਬਦਲ ਵੀ ਉਹਨਾਂ ਨੂੰ ਆਪਣੇ ਮਾਤੇ ਸੇਫ ਜਗ੍ਹਾ ਚਾਹੀਦੀ ਹੁੰਦੀ ਆ ਲੇਕਿਨ ਹੁਣ ਗੁਰਦਾਸਪੁਰ ਦੇ ਏਰੀਏ ਦੇ ਵਿੱਚ 5-6 ਕਿਲੋਮੀਟਰ ਦੇ ਵਿੱਚ ਵਿੱਚ ਦਾਇਰੇ ਦੇ ਵਿੱਚ ਕਿਨਾਂ ਕੋਈ ਸੇਫ ਜਗ੍ਹਾ ਨਹੀਂ ਹੈਗੀ ਬਾਤ ਛੱਡਦੇ ਹੋ ਇਸ ਤੇ ਫਿਰ ਇਸ ਕਰਕੇ ਹਾਨੂੰ ਜਿਹੜਾ ਵਾ ਉੱਤੀ ਬੜੀ ਨਹਿਰ ਵਾਲੇ ਪਾਸੇ ਵਾਲਾ ਚਾਂਗਾ ਲੜੀ ਦਾ ਤੁਸੀਂ ਵਾਲੇ ਪਾਸੇ ਵੱਲ ਜਾ ਕੇ ਫਿਰ ਛੱਡਣਾ ਪੈਂਦਾ ਵਾ